ਰਹਿ ਗਿਆ, ਇਹਦਾ ਭੋਗ ਕਦੋਂ ਦਾ ਪੈ ਗਿਆ? ਇਹਦਾ ਭੋਗ ਤਾਂ ਕਦੋਂ ਦਾ ਪੈ ਗਿਆ, ਹੁਣ ਤਾਂ ਨਾਮ ਦਾ ਹੀ ਰਹਿ ਗਿਆ ਦਲ। ਸੋ ਸਾਰੇ ਪੰਥਕ ਜਿਹੜੇ ਸੀਗੇ।
ਕੇਜਰੀਵਾਲ ਜੀ ਦੇ ਬਹੁਤ ਅੱਛੇ ਇਨਸਾਨ ਨੇ, ਇਮਾਨਦਾਰ ਨੇ, ਅੱਛੀ ਸੋਚ ਹੈ ਜੀ। ਦਿੱਲੀ ਵਿੱਚ ਚੋਣਾਂ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ, ਅੱਜ ਉੱਥੇ ਪੂਰੇ ਕੀਤੇ ਆ ਜੀ।
ਹੈਲੋ, ਹਾਂਜੀ ਵੀਰ।
ਸਿਰਫ 1.5 ਸਾਲ ਹੋਇਆ ਹਲੇ ਦਿੱਲੀ ਸਰਕਾਰ ਬਣੇ ਹੋਏ, ਫਿਰ ਵੀ ਮੈਨੀਫੈਸਟੋ ਜਿਹੜਾ ਬਣਾਇਆ ਸੀ, 35% ਮੈਨੀਫੈਸਟੋ ਆਲਰੇਡੀ ਉੱਥੇ ਵਾਅਦੇ ਪੂਰੇ ਕਰ ਚੁੱਕੇ ਆ।
ਨਹੀਂ, ਮੈਂ ਕਿਹਾ ਮੈਂ ਉਰੇ ਉਰੇ ਖੜ੍ਹੇ ਹਾਂ ਜੀ, ਉਰੇ ਮੈਡਮ ਲਵੇ।
ਸਾਡਾ ਜੀ ਸਵੇਰ ਤੋਂ 8:30 ਵਜੇ ਤੋਂ ਸਾਡੀਆਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਅਸੀਂ 8 ਤੋਂ 10 ਮੀਟਿੰਗਸ, ਕਈ ਵਾਰੀ 12 ਮੀਟਿੰਗਸ ਵੀ ਕਰੀਦੀਆਂ। ਉਸ ਤੋਂ ਬਾਅਦ ਫਿਰ ਘਰੋਂ ਘਰੀ ਜਾ ਕੇ ਮਿਲੀਦਾ ਜੀ। ਸੋ ਇੱਦਾਂ ਹੀ ਚੱਲ ਰਿਹਾ ਪ੍ਰਚਾਰ। ਬਾਕੀ ਸਾਰੇ ਸਾਡੇ ਵੋਲੰਟੀਅਰਸ ਨੇ, ਬਹੁਤ ਹਿੰਮਤੀ ਆ। ਸਾਰਾ ਦਾ ਸਾਰਾ ਮੀਟਿੰਗਸ ਦਾ ਅਰੇਂਜਮੈਂਟ ਸਾਰੇ ਵੋਲੰਟੀਅਰਸ ਕਰ ਰਹੇ ਨੇ ਜੀ। ਹਾਂਜੀ, ਭੋਗਲਾਂ 'ਚ ਬੈਠੇ ਆ ਜੀ। ਮੇਰੇ ਪਿਤਾ ਜੀ ਦੇ ਦੋਸਤ, ਮੇਰੇ ਤਾਇਆ ਜੀ ਕਹਿ ਲਓ, ਸਰਦਾਰ ਅਮਰਜੀਤ ਸਿੰਘ ਜੀ ਨੇ ਆ ਮੀਟਿੰਗ ਆਰਗੇਨਾਈਜ਼ ਕਰਾਈ ਸੀ ਜੀ। ਬਹੁਤ ਵੱਡਾ ਇਕੱਠ ਸੀਗਾ। ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ, ਮੇਰੇ ਬਜ਼ੁਰਗਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਸਾਥ ਦਿੱਤਾ, ਸਹਿਯੋਗ ਦਿੱਤਾ, ਆਸ਼ੀਰਵਾਦ ਦਿੱਤਾ ਜੀ। ਅਤੇ ਮੇਰੇ ਵੀਰ ਐਡਵੋਕੇਟ ਸਾਹਿਬ ਜੀ ਦਾ, ਇਹਨਾਂ ਨੇ ਮੀਟਿੰਗ ਆਰਗੇਨਾਈਜ਼ ਕਰਾਈ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਮੈਂ ਸਾਰਿਆਂ ਦਾ ਜਿਹੜੇ ਇੱਥੇ ਮੀਟਿੰਗ 'ਚ ਆਏ ਸੀਗੇ। ਹਾਂਜੀ।
ਅੱਜ ਅਸੀਂ ਪਿੰਡ ਭੋਗਲਾਂ ਦੇ ਵਿੱਚ ਅਨੂ ਰੰਧਾਵਾ ਜੀ ਦੀ ਰਹਿਨੁਮਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ। ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗਾ ਕਿ ਮੇਰੇ ਦਾਦਾ ਜੀ ਗਿਆਨੀ ਕਰਤਾਰ ਸਿੰਘ ਭੋਗਲਾਂ, ਜੋ ਦੋ ਵਾਰ SGPC member ਰਹੇ ਅਤੇ ਬਹੁਤ ਹੀ ਟੌਹੜਾ ਸਾਹਿਬ ਦੇ ਉਹ ਨਜ਼ਦੀਕੀਆਂ ਦੇ ਵਿੱਚੋਂ ਗਿਣੇ ਜਾਂਦੇ ਸਨ। ਅਸੀਂ ਜਿਸ ਤਰ੍ਹਾਂ ਦੇਖਿਆ ਕਿ ਅਕਾਲੀ ਦਲ ਦੇ ਵਿੱਚ ਹੁਣ ਸੱਚੇ ਸੁੱਚੇ ਵਰਕਰਾਂ ਦੀ ਕੋਈ ਵੀ ਪੁੱਛ ਨਹੀਂ ਰਹੀ ਹੈਗੀ, ਇਸ ਕਰਕੇ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਹੈ। ਮੇਰੇ ਪਰਿਵਾਰ ਦੇ ਵਿੱਚ ਮੇਰੇ ਦਾਦਾ ਜੀ ਗਿਆਨੀ ਅਮਰਜੀਤ ਸਿੰਘ ਰੰਧਾਵਾ ਜੀ, ਮੇਰੇ ਤਾਇਆ ਜੀ ਸੁਰਿੰਦਰ ਸਿੰਘ MC ਜੀ, ਅਸੀਂ ਸਭ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਹੈ।
ਅੱਛਾ ਜੀ, ਫਿਰ ਸਰਦਾਰ ਜੀ, ਮੈਂ ਤਾਂ ਤੁਰਾਂ। ਹਾਂਜੀ, ਨਹੀਂ, ਉਹ ਪਿੰਡ ਵਾਲੇ ਆ। ਹਾਂ ਹਾਂ ਹਾਂ।
ਅਸੀਂ ਆਸ ਕਰਦੇ ਹਾਂ ਕਿ ਅਸੀਂ ਪਿੰਡ ਭੋਗਲਾਂ ਤੋਂ ਨਹੀਂ ਬਲਕਿ ਸਾਰੇ ਹਲਕੇ ਘਨੌਰ ਤੋਂ ਬੀਬੀ ਅਨੂ ਰੰਧਾਵਾ ਨੂੰ ਵੱਡੀ ਲੀਡ 'ਤੇ ਜਿਤਾਵਾਂਗੇ ਜੀ।
ਨਾ, ਥੋੜਾ ਉਹ ਆਪਣਾ ਅਮਰਜੀਤ ਹੈਗਾ ਬਾਈ ਵਾਲਾ ਮੁੰਡਾ, ਉਹਦੀ ਗੱਡੀ ਮੈਂ ਕੋਈ ਲੈ ਗਿਆ, ਚੋਟ ਲੱਗੀ।
ਧੰਨਵਾਦ।